ਇੱਕ ਅੰਗੀ ਹੈ, ਜਿਵੇਂ ਚੰਨ ਤੇ ਚਕੋਰ ਦੀ ਪ੍ਰੀਤ ਹੈ। ਚਕੋਰ ਸਾਰੀ ਰਾਤ ਖਪਦੀ ਰਹਿੰਦੀ ਹੈ ਚੰਦਰ ਦੇ ਦਰਸ਼ਨਾਂ ਨੂੰ, ਪਰ ਚੰਦਰਮਾ ਨੂੰ ਪਤਾ ਕੋਈ ਨਹੀਂ। ਐਸੇ ਜਲ ਤੇ ਮਛਲੀ ਦੀ ਪ੍ਰੀਤ ਹੈ। ਜਿਹੜੀ ਮਛਲੀ ਹੈ, ਉਹ ਜਲ ਤੋਂ ਬਿਨਾਂ ਇੱਕ ਪਲ ਰਹਿ ਨਹੀਂ ਸਕਦੀ। ਜੇ ਪਾਣੀ ਨਾ ਮਿਲੇ, ਤੜਫਣ ਲੱਗ ਜਾਂਦੀ ਹੈ। ਪਾਣੀ ਨੂੰ ਕੋਈ ਪਤਾ ਨਹੀਂ ਮੇਰੇ 'ਚ ਮੱਛੀ ਫਿਰਦੀ ਹੈ। ਜਿਹੜੇ ਗੁਰੂ ਵਾਲੇ ਹੈ ਨਾ, ਉਹਨਾਂ ਦੀ ਜਿਹੜੀ ਪ੍ਰੀਤ ਹੈ, ਗੁਰੂ ਦੇ ਚਰਨਾਂ ਦੀ ਖਿੱਚ ਹੈ। ਉਹ ਜਿਵੇਂ ਇਹ ਤੂੰਬੇ ਦੀ ਤਾਰ ਵੱਜ ਕੇ ਨਾ ਸੁਰ ਨਾਲ ਸੁਰ ਇੱਕ ਹੋ ਜਾਂਦਾ ਹੈ, ਐਸੇ ਤਰ੍ਹਾਂ ਉਹਨਾਂ ਦੇ ਮਨ ਦੀ ਪ੍ਰੀਤ ਹੈ ਜਿਹੜੀ ਗੁਰੂ ਦੇ ਚਰਨਾਂ ਨਾਲ ਇੱਕ ਹੋ ਜਾਂਦੀ ਹੈ। ਜਦੋਂ ਗੁਰੂ ਦੇ ਚਰਨਾਂ ਨਾਲ ਇੱਕ ਪ੍ਰੀਤ ਹੋ ਗਈ, ਫਿਰ ਆਨੰਦ ਵੱਖਰਾ ਹੋ ਜਾਊਗਾ। ਜੇ ਮਾਇਆ ਆ ਜੇ ਭਲਾ, ਮਾਇਆ ਜਿਹੜੀ ਮਾਇਆ ਆ ਗਈ, ਮੰਨ ਲਓ ਵੀ ਕਿਸੇ ਨੂੰ ਲੈਟਰੀ ਨਿਕਲ ਆਈ, ਸਾਰਾ ਪਰਿਵਾਰ ਅਮੀਰ ਹੋ ਜੂ, ਰਿਸ਼ਤੇਦਾਰ, ਭਾਈਚਾਰਾ, ਜਿੰਨੇ ਪਿਆਰਕ ਸੰਬੰਧ ਆ, ਸਾਰੇ ਹੀ ਅਮੀਰ ਹੋ ਜਾਣਗੇ। ਇੱਕ ਹੈ ਪਰਮਾਨੰਦ ਦਾ ਨਜ਼ਾਰਾ। ਪਰਮਾਨੰਦ ਦਾ ਨਜ਼ਾਰਾ ਅੰਦਰ ਹੈ, ਉਹ ਪਰਿਵਾਰ 'ਚ ਰਹਿੰਦਾ ਹੈ। ਉਹ ਉਸੇ ਨੂੰ ਹੈ ਜਿਹਨੂੰ ਉਹਦਾ ਆਨੰਦ ਦਾ ਪਤਾ ਹੈ ਵੀ ਉਹ ਕੀ ਵਸਤੂ ਹੈ। ਜੇ ਪ੍ਰੇਮ ਦਾ ਪਰਮ ਆਨੰਦ ਨਜ਼ਾਰਾ ਉਹ ਭਾਲੇ ਬੰਦਾ ਬਾਹਰੋਂ, ਉਹ ਬਾਹਰ ਨਹੀਂ ਮਿਲ ਸਕਦਾ, ਉਹ ਅੰਦਰ ਹੈ। ਆ ਸੁਣੋ ਬਈ, ਤੇ ਜਿਵੇਂ ਚੰਦ ਤੇ ਚਕੋਰ ਤੇਰੀ ਪ੍ਰੀਤ, ਐਸੇ ਮੇਰੇ ਸਾਥੀ ਹੈ, ਕਿਉਂ ਪੇਸ਼ ਕਰਦੇ?
ਤੁਹਾਡਾ ਗੁਰੂ ਜੀ ਦੀਦਾਰ ਜਿਵੇਂ ਸੱਜਰੀ ਬਹਾਰ।
ਤੁਹਾਡਾ ਗੁਰੂ ਜੀ ਦੀਦਾਰ ਜਿਵੇਂ ਸੱਜਰੀ ਬਹਾਰ।
ਚੜ੍ਹਦੀ ਜਾਵੇ ਜਾਵੇ ਬਿਨਾ ਪੀਤਿਆਂ ਹੀ ਲੋਰ, ਸਤਿਗੁਰ ਮੇਰੇ, ਮੇਰੇ ਤੂੰ ਐ ਚੰਦ ਮੈਂ ਚਕੋਰ, ਸਤਿਗੁਰ ਮੇਰੇ।
ਮਨ ਸ਼ਾਂਤ ਹੁੰਦਾ ਜਾਵੇ ਤੇ ਆਨੰਦ ਬੜਾ ਆਵੇ।
ਮਨ ਸ਼ਾਂਤ ਹੁੰਦਾ ਜਾਵੇ ਤੇ ਆਨੰਦ ਬੜਾ ਆਵੇ।
ਹਿੰਮਤ ਹਾਰੀ ਹਾਰੀ ਜਾਂਦੇ ਪੰਜੇ ਨੇ ਚੋਰ, ਸਤਿਗੁਰ ਮੇਰੇ, ਦਾਤਾ ਜੀ ਤੂੰ ਐ ਚੰਦ ਮੈਂ ਚਕੋਰ, ਸਤਿਗੁਰ ਮੇਰੇ।
ਚਾਹੇ ਜਾਗਾਂ ਚਾਹੇ ਸੋਵਾਂ ਮੋਤੀ ਯਾਦਾਂ ਦੇ ਪਰੋਵਾਂ।
ਚਾਹੇ ਜਾਗਾਂ ਚਾਹੇ ਸੋਵਾਂ ਮੋਤੀ ਯਾਦਾਂ ਦੇ ਪਰੋਵਾਂ।
ਬਣਦੀ ਜਾਵੇ ਜਾਵੇ ਜਿਹਦੀ ਰੱਬੀ ਲਿਸ਼ਕੋਰ, ਸਤਿਗੁਰ ਮੇਰੇ, ਮੇਰੇ ਤੂੰ ਐ ਚੰਦ ਮੈਂ ਚਕੋਰ, ਸਤਿਗੁਰ ਮੇਰੇ।
ਮਾੜੇ ਕੰਮਾਂ ਤੋਂ ਹਟਾ ਕੇ, ਮੈਨੂੰ ਖਾਲਸ ਬਣਾ ਕੇ।
ਮਾੜੇ ਕੰਮਾਂ ਤੋਂ ਹਟਾ ਕੇ, ਮੈਨੂੰ ਖਾਲਸ ਬਣਾ ਕੇ।
ਔਗਣ ਦਿੱਤੇ ਮੇਰੇ ਤੈਂ ਵਾਂਗ ਬਰਫ਼ ਦੇ ਖੋਰ ਸਤਿਗੁਰ ਮੇਰੇ, ਦਾਤਾ ਜੀ ਤੂੰ ਐ ਚੰਦ ਮੈਂ ਚਕੋਰ ਸਤਿਗੁਰ ਮੇਰੇ।
ਲੋਕ ਲਾਜ ਠੁਕਰਾਤੀ, ਖੀਂਜੇ ਜਾਲੇ ਵਾਂਗੂ ਲਾਤੀ।
ਲੋਕ ਲੱਜਾ ਠੁਕਰਾਤੀ, ਖੂੰਜੇ ਜਾਲੇ ਵਾਂਗੂ ਲਾਤੀ।
ਓ ਮੈਂ ਤਾਂ ਖਾਵਾਂ ਖਾਵਾਂ ਹੁਣ ਲੱਡੂ ਭੋਰ ਭੋਰ ਸਤਿਗੁਰ ਮੇਰੇ, ਮੇਰੇ ਤੂੰ ਐ ਚੰਦ ਮੈਂ ਚਕੋਰ ਸਤਿਗੁਰ ਮੇਰੇ।
ਹੈ ਉਡਾਉਂਦਾ ਜੱਗ ਖਿੱਲੀ, 900 ਚੂਹਾ ਖਾ ਕੇ ਬਿੱਲੀ।
ਹਾਏ ਉਡਾਉਂਦਾ ਜੱਗ ਖਿੱਲੀ, 900 ਚੂਹਾ ਖਾ ਕੇ ਬਿੱਲੀ।
ਅੱਜ ਤੋਂ ਚੱਲੀ ਚੱਲੀ ਇਹਦੀ ਬਦਲੀ ਹੈ ਤੋਰ ਸਤਿਗੁਰ ਮੇਰੇ, ਦਾਤਾ ਤੂੰ ਐ ਚੰਦ ਮੈਂ ਚਕੋਰ ਸਤਿਗੁਰ ਮੇਰੇ।
ਤੂੰ ਸੀ ਜਾਦੂ ਕੀ ਚਲਾਤਾ, ਮਖਮੂਰ ਹੀ ਬਣਾਤਾ।
ਸੀ ਜਾਦੂ ਕੀ ਚਲਾਤਾ, ਮਖਮੂਰ ਹੀ ਬਣਾਤਾ।
ਓ ਮੈਨੂੰ ਭਾਉਂਦੀ ਭਾਉਂਦੀ ਹੁਣ ਲੋੜ ਨਹੀਂ ਓ ਹੋਰ ਸਤਿਗੁਰ ਮੇਰੇ, ਮੇਰੇ ਤੂੰ ਐ ਚੰਦ ਮੈਂ ਚਕੋਰ ਸਤਿਗੁਰ ਮੇਰੇ।
ਦਇਆ ਸ਼ਮਲੇ ਤੇ ਆਈ, ਗੁੱਡੀ ਸਿਖਰ ਚੜ੍ਹਾਈ।
ਦਇਆ ਸ਼ਮਲੇ ਤੇ ਆਈ, ਗੁੱਡੀ ਅੰਬਰੀਂ ਚੜ੍ਹਾਈ।
ਹੁਣ ਨਾ ਛੱਡੀਂ ਦਾਤਾ ਜੀ, ਹੁਣ ਨਾ ਛੱਡੀਂ, ਛੱਡੀਂ ਸਾਡੀ ਤੇਰੇ ਹੱਥ ਡੋਰ ਸਤਿਗੁਰ ਮੇਰੇ।
ਸਤਿਗੁਰ ਮੇਰੇ, ਮੇਰੇ ਤੂੰ ਐ ਚੰਦ ਮੈਂ ਚਕੋਰ ਸਤਿਗੁਰ ਮੇਰੇ।